ਡਕਾਲਾ ਦੇ ਨੇੜਲੇ ਪਿੰਡ ਝੰਡੀ ਵਿੱਚ ਰਹਿਣ ਵਾਲੀ ਇੱਕ ਵਿਵਾਹਿਤ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਉਣ ਦੇ ਨਾਲ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਮ੍ਰਿਤਕ ਮਹਿਲਾ ਦੀ ਪਛਾਣ ਸੀਮਾ ਰਾਣੀ ਦੇ ਰੂਪ ਦੇ ਵਿੱਚ ਹੋਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮਹਿਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸ ਦੇ ਮਾਇਕੇ ਪਾਸੇ ਦੇ ਪਰਿਵਾਰ ਦੇ ਵੱਲੋਂ ਗੰਭੀਰ ਦੋਸ਼ ਲਗਾਏ ਗਏ ਨੇ। ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸ ਦੀ ਭੈਣ ਨੂੰ ਸਹੁਰੇ ਪਰਿਵਾਰ ਵੱਲੋਂ ਲੰਬੇ ਸਮੇਂ ਤੋਂ ਦਹੇਜ ਦੀ ਮੰਗ ਕਰਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਅਕਸਰ ਮਾਰ ਕੁਟਾਈ ਵੀ ਕੀਤੀ ਜਾਂਦੀ ਸੀ ਅਤੇ ਹੁਣ ਉਹਨਾਂ ਨੇ ਸੀਮਾ ਰਾਣੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੂਜੇ ਪਾਸੇ ਸਹੁਰੇ ਪਰਿਵਾਰ ਨੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਆਖਿਆ ਹੈ, ਮਹਿਲਾ ਨੇ ਆਪਣੀ ਇੱਛਾ ਦੇ ਨਾਲ ਖੁਦਕੁਸ਼ੀ ਕੀਤੀ ਹੈ ਅਤੇ ਉਹਨਾਂ ਦਾ ਇਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਫਿਲਹਾਲ ਨਾਭਾ ਪੁਲਿਸ ਵੱਲੋਂ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਭਾਰਤੀ ਦੰਡ ਸੰਹਿਤਾ ਦੀ ਧਾਰਾ ਤਿੰਨ ਸੌ ਛੇ ਆਤਮ ਹੱਤਿਆ ਦੇ ਲਈ ਉਕਸਾਉਣਾ ਤਹਿਤ ਮੁਕੱਦਮਾ ਦਰਜ ਕਰ ਲਿਆ। ਮ੍ਰਿਤਕਾ ਦਾ ਸ਼ਵ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ, ਜਿੱਥੇ ਪੋਸਟਮਾਰਟਮ ਦੀ ਕਾਰਵਾਈ ਜਾਰੀ ਹੈ। ਤਫਤੀਸ਼ੀ ਅਧਿਕਾਰੀ ਨੇ ਦੱਸਿਆ, ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲੀ ਕਾਰਨਾਂ ਦਾ ਖੁਲਾਸਾ ਹੋ ਸਕੇਗਾ ਅਤੇ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਵੇਗੀ, ਉਹ ਕੀਤੀ ਜਾਵੇਗੀ।
ਮੇਰਾ ਨਾਮ ਜਸਵਿੰਦਰ ਸਿੰਘ। ਮੈਟਰ ਇਹ ਹੈ, ਕੱਲ੍ਹ ਖਬਰ ਮਿਲਦੀ ਹੈ, ਘਰੇ ਸੀਗਾ ਮੈਂ, ਉਹ ਖਬਰ ਮਿਲਦੀ ਹੈ ਕਿ ਊਧਮ ਸਿੰਘ ਹੈ ਜੀ, ਜਿਨ੍ਹਾਂ ਦੀ ਵਾਈਫ ਹੈ ਨਾ, ਕਿ ਉਹਦੀ ਵਾਈਫ ਨੇ ਸੁਸਾਈਡ ਕੀਤਾ, ਕਿ ਉਹਦੇ ਨਾਲ ਲਮਕੇ ਮਿਲੇ ਨੇ ਚੁਗਾਠ ਨਾਲ, ਠੀਕ ਹੈ। ਉਹ ਉਹਨਾਂ ਦਾ ਕਹਿਣਾ ਸੀਗਾ ਕਿ ਊਧਮ ਸਿੰਘ ਦਾ ਵੀ ਉਹ ਬਾਹਰ ਸੀਗਾ, ਉਹਨੇ ਘਰੇ ਫੋਨ ਕੀਤਾ, ਤਿੰਨ ਜਾਂ ਸਾਢੇ ਤਿੰਨ ਸਾਲ ਦੀ ਬੱਚੀ ਹੋ ਗਈ, ਉਹਨੇ ਘ ਉਹਨੇ ਫੋਨ ਚੱਕਿਆ ਕਿ ਮੰਮੀ ਕਿੱਥੇ ਆ? ਉਹ ਕਹਿੰਦੀ ਕਿ ਮੰਮੀ ਤੇ ਡੈਥ ਹੋ ਗਈ ਜਾਂ ਮਤਲਬ ਮਰ ਗਏ ਜਾਂ ਕੁਛ ਵੀ ਹੈ ਨਾ। ਉਹ ਭੱਜ ਕੇ ਘਰੇ ਆਇਆ, ਘਰੇ ਆਉਣ ਤੋਂ ਬਾਅਦ ਉਹਨੇ ਦੇਖਿਆ ਕਿ ਲਮਕੇ ਪਏ ਨੇ, ਉਹਨੇ ਰੋਣਾ ਸ਼ੁਰੂ ਕੀਤਾ ਅਤੇ ਗਵਾਂਢੀ ਬੁਲਾਏ ਹੈ ਨਾ। ਗਵਾਂਢੀਆਂ ਨੇ ਦੋ ਲੇਡੀ ਸੀਗੇ, ਉਹਨਾਂ ਨੇ ਨਾਲ ਧਰ ਨਾਲ ਰਲ ਕੇ ਉਤਰਵਾਇਆ ਉਹਨਾਂ ਨੂੰ ਹੈ ਨਾ। ਉਸ ਤੋਂ ਬਾਅਦ ਜੀ ਇਤਲਾਹ ਕੀਤੀ ਸਰਪੰਚ ਨੂੰ ਅਤੇ ਪਰਿਵਾਰਕ ਮੈਂਬਰਾਂ ਨੂੰ ਕੀਤੀ, ਸਰਪੰਚ ਨੂੰ ਉੱਥੇ ਦੇ ਦੂਜੇ ਪਿੰਡ ਦੇ ਨੂੰ। ਆਹ ਮਾਮਲਾ ਸੀਗਾ ਜੀ। ਮੇਰੇ ਗਵਾਂਢੀ ਨੇ ਜੀ, ਪਰਿਵਾਰ ਚੋਂ ਵੀ ਨੇ। ਹਾਂਜੀ।
ਸਰ, ਮੇਰਾ ਨਾਮ ਹਰਮਨ ਆ, ਪਿੰਡ ਬੀਂਬੜੀ ਤੋਂ ਜੀ। ਮੇਰੀ ਸਿਸਟਰ ਦੀ ਮੈਰਿਜ ਹੋਈ ਸੀ ਝੰਡੀ ਪਿੰਡ ਜੀ। ਇਹਨਾਂ ਦਾ ਜਾਣੀ ਕਿ ਜਿਸ ਦਿਨ ਤੋਂ ਮੈਰਿਜ ਹੋਈ ਹੈ ਜੀ, ਇਹਨਾਂ ਦਾ ਇਹੀ ਝਗੜਾ ਸੀਗਾ ਕਿ ਕੋਈ ਦਹੇਜ ਨਹੀਂ ਦਿੱਤਾ ਤੇ ਤੰਗ ਕੀਤਾ ਜਾ ਰਿਹਾ ਸੀਗਾ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀਗੇ, ਕੁੱਟਦੇ ਮਾਰਦੇ ਸੀ। ਪੰਦਰਾਂ ਦਿਨ ਨਿਕਲਦੇ ਨਹੀਂ ਸੀ, ਪੰਦਰਾਂ ਦਿਨਾਂ ਬਾਅਦ ਆਪਾਂ ਉਰੇ ਆਉਂਦੇ ਸੀ। ਇਹਨਾਂ ਦੀ ਸੁਲ੍ਹਾ ਕਈ ਵਾਰ ਹੋ ਚੁੱਕੀ ਹੈ ਜੀ ਡਕਾਲਾ ਚੌਂਕੀ ਦੇ ਵਿੱਚ ਉਹਨਾਂ ਦੇ ਜੇਠ ਔਰ ਜਠਾਣੀ ਦੇ ਨਾਲ। ਇਹਨਾਂ ਨੇ ਜਾਣੀ ਕਿ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਉਹਨੂੰ। ਹੁਣ ਇਹ ਕਹਿੰਦੇ ਨੇ ਵੀ ਆਤਮ ਹੱਤਿਆ ਕੀਤੀ ਹੈ ਜੀ, ਉਹ ਆਤਮ ਹੱਤਿਆ ਨਹੀਂ, ਉਹ ਕਤਲ ਹੈ ਜੀ, ਸਰੇਆਮ ਕਤਲ ਹੈ ਜੀ। ਉਹਦੀ ਛੋਟੀ ਜਿਹੀ ਬੇਟੀ ਹੈ ਜੀ ਇੱਕ, ਬੱਚੇ ਨੂੰ ਛੱਡ ਕੇ ਕੌਣ, ਕਿਹੜੀ ਮਾਂ ਮਰ ਜੂਗੀ ਜੀ? ਜੇ ਉਹਨੇ ਆਤਮ ਹੱਤਿਆ ਕੀਤੀ ਹੁੰਦੀ, ਪਹਿਲਾਂ ਆਪਣੇ ਬੱਚੇ ਨੂੰ ਵੀ ਮਾਰਦੀ ਉਹ। ਠੀਕ ਹੈ ਸਰ। ਹਾਂਜੀ ਸਰ, ਮਾਂ-ਬਾਪ ਉਹਨਾਂ ਦੇ ਹੈ ਨਹੀਂਗੇ। ਪਹਿਲੇ ਜੇਠ ਤੇ ਜਠਾਣੀ ਵੱਲੋਂ ਤੰਗ ਕੀਤਾ ਜਾਂਦਾ ਸੀ, ਹੁਣ ਇਹਨਾਂ ਦਾ ਜਿਹੜਾ ਹਸਬੈਂਡ ਸੀ ਉਹ ਵੀ ਉਹਨਾਂ ਦੇ ਨਾਲ ਮਿਲ ਚੁੱਕਿਆ ਸੀਗਾ ਜੀ। ਉਹਨਾਂ ਦੀ ਉਮਰ ਹੈਗੀ ਸੀ ਤੀਹ ਇਕੱਤੀ ਸਾਲ ਜੀ, ਚਾਰ ਪੰਜ ਸਾਲ ਹੋ ਚੁੱਕੇ ਜੀ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੱਲ ਦੇ ਉਹ ਫਰਾਰ ਨੇ ਘਰੋਂ ਜਿੰਦਾ ਲਾ ਕੇ ਜੇਠ ਤੇ ਜਠਾਣੀ ਜੀ। ਉਹ ਉਹਨਾਂ ਨੂੰ ਮੰਨ ਲਓ ਠੀਕ ਆ ਨਾ, ਇਹਨਾਂ ਨੂੰ ਕਹੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ, ਕੱਲ ਉੱਥੇ ਜਾਣ ਤੋਂ ਪਹਿਲਾਂ ਹੀ ਅਸੀਂ ਉੱਥੇ ਨਹੀਂ ਪਹੁੰਚੇ ਸੀ। ਅਸੀਂ ਪਹਿਲੇ ਪੁਲਿਸ ਚੌਂਕੀ ਪਹੁੰਚ ਕੇ ਰਿਪੋਰਟ ਲਿਖਾ ਕੇ ਜੀ, ਪਿੰਡ ਦਾ ਮੋਹਤਬਰ ਸਰਪੰਚ ਨੂੰ ਨਾਲ ਲੈ ਕੇ ਅਸੀਂ ਫੇਰ ਆਪਣੀ ਬੇਟੀ ਦੇ ਘਰੇ ਗਏ ਹਾਂ ਜੀ। ਹਾਂ, ਨਹੀਂ, ਪੁਲਿਸ ਕਾਰਵਾਈ ਕੁਛ ਨਹੀਂ ਕਰ ਰਹੀ ਜੀ। ਉਹ ਬੰਦੇ ਅਜੇ ਤੱਕ ਅਰੈਸਟ ਹੀ ਨਹੀਂ ਕੀਤੇ ਜੀ।
ਮੈਟਰ ਕੱਲ ਇੱਕ ਮੈਸੇਜ ਇੱਥੋਂ ਮੈਸੇਜ ਆਇਆ ਸੀ ਵੀ ਇੱਕ ਅ, ਸੀਮਾ ਰਾਣੀ ਕੜੀ ਤੇ ਇਹਨੇ ਮੰਨ ਲਓ ਕਿ ਝੰਡੀ ਦੀ ਰਹਿਣ ਵਾਲੀ ਹੈ, ਵੀ ਆਪਣੇ ਜੇਠ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ, ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰ ਲਈ ਹੈ। ਤੇ ਇਹ ਬਰੋਡਡ ਇੱਥੇ ਆਈ ਸੀ। ਉਹਦੇ ਭਰਾ ਦੇ ਬਿਆਨਾਂ, ਹਰਮਨ ਸਿੰਘ ਹੈ, ਪੁੱਤਰ ਜਗਤਾਰ ਸਿੰਘ, ਵਾਸੀ ਪਿੰਡ ਬਿਬੜੀ, ਉਹਦੇ ਬਿਆਨਾਂ ਤੇ ਤਿੰਨ ਸੌ ਛੇ ਦਾ ਮੁਕੱਦਮਾ ਆਪਾਂ ਦਰਜ ਕਰਿਆ ਹੈ। ਹੁਣ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਉਣ ਆਏ ਹਾਂ। ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮੁਤਾਬਕ ਹੋਏਗਾ, ਜੇਕਰ ਕੋਈ ਹੋਰ ਕੋਈ ਹੁੰਦਾ ਕੋਈ ਵੀ ਉਹਦੇ ਚ ਜੁਰਮ ਚ ਘਾਟਾ ਘਾਟਾ ਵਾਧਾ ਕੀਤਾ ਜਾਏਗਾ, ਕੋਈ ਚੱਕਰ ਨਹੀਂ। ਹਾਂ, ਉਹਨਾਂ ਘਰਦਿਆਂ ਦੇ ਐਲੀਗੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ, ਇਹਨਾਂ ਤੋਂ ਦੁਖੀ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰੀ ਹੈ।
ਉਹ ਤਾਂ ਕਹਿ ਰਹੇ ਨੇ ਵੀ ਮਰਡਰ ਕਰਿਆ ਗਿਆ।
ਵੇਖੋ ਜੀ, ਉਹ ਇਹ ਚੀਜ਼ ਵੀ ਆਪਾਂ ਨੂੰ ਤਾਂ ਇਹ ਮੰਨ ਲਓ ਕਿ ਜੋ ਇੱਥੇ ਬਰੌਡਡ ਆਈ ਹੈ, ਅਸੀਂ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮੁਤਾਬਕ ਮੁਕੱਦਮਾ ਦਰਜ ਕਰ ਲਿਆ ਆਪਾਂ। ਠੀਕ ਹੈ ਜੀ, ਮੁਕੱਦਮਾ ਦ- ਹਾਂ, ਘਰਦਿਆਂ ਦੇ ਨਾਮ ਮੁਕੱਦਮਾ ਦਰਜ ਹੈ ਉਹਨਾਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਨਾਂ ਦੇ, ਉਹਦੇ ਜੇਠ ਦੇ ਤੇ ਇੱਕ ਜਠਾਣੀ, ਤਿੰਨਾਂ ਦੇ ਨਾਂ ਦਾ ਮੁਕੱਦਮਾ ਦਰਜ। ਅਜੇ ਨਹੀਂ, ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਉਹ, ਅ, ਮਤਲਬ ਕਿ ਅ, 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 ਕਰਕੇ ਨਾ, ਮਤਲਬ ਕਿ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ। ਇੱਕ ਨਹੀਂ, ਕੁਛ ਨਹੀਂ ਮਿਲਿਆ, ਐਵੇਂ ਦੀ ਕੋਈ ਗੱਲ ਨਹੀਂ ਸਾਹਮਣੇ। ਉਮਰ ਕਰੀਬ ਤੀਹ ਇਕੱਤੀ ਸਾਲ ਦੀ ਉਮਰ ਹੈ ਇਹ ਕੁੜੀ ਦੀ। ਇੱਕ ਛੋਟੀ ਬੱਚੀ ਹੈ ਕੋਈ ਦੋ ਸਾਲ ਦੀ, ਦੋ ਢਾਈ ਸਾਲ ਦੀ ਹੋਈ ਕਰੀਬ, ਐਵੇਂ ਦੱਸ ਰਹੇ ਨੇ। ਉਹਦੇ ਬ੍ਰਦਰ ਦੇ ਬਿਆਨਾਂ ਤੇ ਹੀ ਹੋਇਆ ਪਰਚਾ ਜੀ। ਠੀਕ ਹੈ ਜੀ, ਓਕੇ।
ਚੇਤਨ ਮਹਿਤਾ, ਨਾਭਾ।